Bollywood actress Neeru Bajwa ਆਪਣੇ ਖਾਸ ਅੰਦਾਜ਼ ਦੇ ਲਈ ਜਾਣੀ ਜਾਂਦੀ ਹੈ। ਇੰਨੀ ਦਿਨੀ ਉਹ ਆਪਣੇ ਪਰਿਵਾਰ ਦੇ ਨਾਲ ਖੂਬ ਟਾਈਮ ਸਪੈਂਡ ਕਰ ਰਹੀ ਹੈ। ਦੱਸ ਦਈਏ ਕਿ ਫੈਨਸ ਉਹਨਾਂ ਦੀਆਂ ਦੋ ਫਿਲਮਾਂ ਫੱਫੇ ਕੁੱਟਨੀਆਂ ਤੇ ਸਰਦਾਰ ਜੀ 3 ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਫਿਲਹਾਲ Neeru Bajwa ਵੱਲੋਂ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਂਦੇ ਹੋਏ ਇੱਕ ਵੀਡੀਓ ਪੋਸਟ ਕੀਤਾ ਗਿਆ। ਆਪਣੀ ਬੇਟੀ ਦੇ ਨਾਲ ਉਹਨਾਂ ਨੇ ਇੱਕ ਬੜਾ ਹੀ ਕਿਊਟ ਵੀਡੀਓ ਪੋਸਟ ਕੀਤਾ ਹੈ। ਕੀ ਲਿਖਿਆ ਇਸ ਦੇ ਕੈਪਸ਼ਨ ਵਿੱਚ, ਉਹ ਵੀ ਤੁਹਾਨੂੰ ਦੱਸਾਂਗੇ। ਵੀਡੀਓ ਵਿੱਚ ਕੀ ਹੈ, ਉਹ ਵੀ ਦੱਸਾਂਗੇ। ਆਓ ਚੱਲਦੇ ਹਾਂ। ਅਕਸਰ ਤੁਸੀਂ Neeru Bajwa ਦੀਆਂ ਤਸਵੀਰਾਂ ਦੇ ਵਿੱਚ ਉਹਨਾਂ ਦੀ ਵੱਡੀ ਬੇਟੀ ਅਨਾਇਆ ਨੂੰ ਤਾਂ ਵੇਖਿਆ ਹੀ ਹੋਵੇਗਾ, ਜਿੱਥੇ Neeru Bajwa ਅਕਸਰ ਆਪਣੀ ਬੇਟੀ ਦੇ ਨਾਲ ਐਕਸਰਸਾਈਜ਼ ਜਾਂ ਹੋਰ ਐਕਟੀਵਿਟੀ ਕਰਦੀ ਨਜ਼ਰ ਆਉਂਦੀ ਹੈ। ਅੱਜ ਉਹਨਾਂ ਨੂੰ ਪਹਿਲੀ ਵਾਰੀ ਇੱਕ ਰੀਅਲ ਸ਼ੇਅਰ ਕਰਦੇ ਵੇਖਿਆ ਗਿਆ, ਜਿਸ ਵਿੱਚ ਦੋਵੇਂ ਮਾਂ ਤੇ ਬੇਟੀ ਮਸਤੀ ਕਰਦੀਆਂ ਨਜ਼ਰ ਆਈਆਂ ਨੇ। Neeru Bajwa ਆਪਣੀ ਬੇਟੀ ਨੂੰ ਇੱਕ ਸਲਾਹ ਦਿੰਦੀ ਹੈ, ਜਿਸ ਦੇ ਜਵਾਬ ਦੇ ਵਿੱਚ ਬੇਟੀ ਕੁਝ ਅਜਿਹਾ ਕਹਿ ਦਿੰਦੀ ਹੈ ਕਿ Neeru Bajwa ਨੂੰ ਅੱਗੋਂ ਜਵਾਬ ਨਹੀਂ ਆਉਂਦਾ, ਯਾਨੀ ਕਿ Neeru Bajwa ਕੋਲੇ ਅੱਗੇ ਸ਼ਬਦ ਨਹੀਂ ਹੁੰਦੇ ਤੇ ਉਹ ਚੁੱਪ ਕਰ ਜਾਂਦੀ ਹੈ। ਤਾਂ ਆਓ ਦੇਰ ਨਾ ਕਰਦੇ ਹੋਏ ਤੁਹਾਨੂੰ ਲੈ ਚੱਲਦੇ ਹਾਂ ਇਸ ਮਜ਼ੇਦਾਰ ਵੀਡੀਓ ਵੱਲ।
जुबान चलाओगे ना, शादी नहीं होगी तुम्हारी। आपकी कैसे हुई फिर?
ਵੀਡੀਓ ਵਿੱਚ ਤੁਸੀਂ ਵੇਖਿਆ ਕਿ Neeru Bajwa ਆਪਣੀ ਬੇਟੀ ਨੂੰ ਕਹਿੰਦੀ ਹੈ ਕਿ ਜ਼ੁਬਾਨ ਜ਼ਿਆਦਾ ਚਲਾਵੇਂਗੀ ਤਾਂ ਵਿਆਹ ਨਹੀਂ ਹੋਵੇਗਾ, ਤੇ ਜਵਾਬ ਦੇ ਵਿੱਚ ਬੇਟੀ Neeru Bajwa ਨੂੰ ਪੁੱਛਦੀ ਹੈ ਕਿ ਫਿਰ ਤੁਹਾਡਾ ਕਿਵੇਂ ਹੋ ਗਿਆ। ਕਿਸ ਤਰ੍ਹਾਂ Neeru Bajwa ਕੋਈ ਜਵਾਬ ਨਹੀਂ ਦੇ ਪਾਈ। ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਇਸ ਦੇ ਕੈਪਸ਼ਨ ਦੇ ਵਿੱਚ Neeru Bajwa ਨੇ ਲਿਖਿਆ ਕਿ ਜਦੋਂ ਤੁਹਾਨੂੰ ਅਹਿਸਾਸ ਹੋਵੇ ਕਿ ਤੁਸੀਂ ਆਪਣਾ ਹੀ ਛੋਟਾ ਰੂਪ ਬਣਾ ਦਿੱਤਾ। ਤਾਂ ਬਿਲਕੁਲ Neeru Bajwa ਦੀ ਵੱਡੀ ਬੇਟੀ ਅਨਾਇਆ ਉਹਨਾਂ ਦੇ ਨਕਸ਼ੇ ਕਦਮ ਤੇ ਹੀ ਚੱਲ ਰਹੀ ਹੈ ਤੇ ਅਕਸਰ ਦੋਵਾਂ ਨੂੰ ਐਕਸਰਸਾਈਜ਼ ਕਰਦੇ ਵੇਖਿਆ ਜਾ ਸਕਦਾ ਹੈ। ਹੁਣ ਅਨਾਇਆ ਬਾਕੀ ਸਟਾਰ ਕਿਡਸ ਵਾਂਗ ਫਿਲਮਾਂ ਵਿੱਚ ਆਵੇਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਵਰਕ ਫਰੰਟ ਦੀ ਗੱਲ ਕਰੀਏ ਤਾਂ Neeru Bajwa ਤੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 27 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਵਾਲੀ ਹੈ। ਇਸ ਵਾਰ ਵੀ ਦਿਲਜੀਤ ਜੱਗੀ ਦੇ ਕਿਰਦਾਰ ਦੇ ਵਿੱਚ ਵਾਪਿਸ ਭੂਤ ਕੱਢਣ ਆ ਰਹੇ ਨੇ ਤੇ ਦੋਵਾਂ ਦੀ ਹਾਰਰ ਕਾਮੇਡੀ ਫਿਲਮ ਇਹ ਹੋਣ ਵਾਲੀ ਹੈ। ਇਸ ਤੋਂ ਇਲਾਵਾ ਮਾਰਚ 2026 ਵਿੱਚ Neeru Bajwa ਦੀ ਪ੍ਰੇਮ ਕੌਰ ਵੀ ਆਉਣ ਵਾਲੀ ਹੈ, ਜਿਸ ਦਾ ਟ੍ਰੇਲਰ ਇਸੇ ਸਾਲ ਜਲਦੀ ਰਿਲੀਜ਼ ਕੀਤਾ ਜਾਵੇਗਾ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।